ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਓਏ ਛੋਟੂ, ਇਹ ਪੰਜਾਬ ਪੁਲਿਸ ਹੈ। ਕਦੇ ਫਿਲਮਾਂ ਦੇ ਇਸ ਡਾਇਲੌਗ ਤੇ ਸੀਟੀਆਂ ਸੁਣ ਕੇ ਖੁਸ਼ ਹੁੰਦੀ ਪੰਜਾਬ ਪੁਲਿਸ ਵਾਪਸ ਉਸ ਅੱਸੀਵੇਂ ਦੇ ਦਸ਼ਕ ਵੱਲ ਕਦਮ ਵਧਾ ਰਹੀ ਹੈ। ਕੇਪੀਐਸ ਗਿੱਲ ਅਤੇ ਬੇਅੰਤ ਸਿੰਘ ਦੇ ਸਿਰ ਪੰਜਾਬ ਦੇ ਵਿੱਚ ਮੁੜ ਸ਼ਾਂਤੀ ਲਿਆਉਣ ਦਾ ਸਿਹਰਾ ਭਾਵੇਂ ਬੰਨ੍ਹਿਆ ਜਾਂਦਾ ਹੋਵੇ, ਪਰ ਅੱਜ ਵੀ ਉਹਨਾਂ ਦੇ ਨਾਮ ਦੇ ਨਾਲ ਬੁੱਚੜ ਸ਼ਬਦ ਜ਼ਰੂਰ ਜੋੜਿਆ ਜਾਂਦਾ ਹੈ। ਅੱਗੇ ਵੀ ਜੋੜਿਆ ਜਾਂਦਾ ਰਹੇਗਾ, ਇਹ ਵੀ ਸਾਫ਼ ਹੈ। ਪਰ ਨਾ ਤਾਂ ਭਗਵੰਤ ਮਾਨ ਬੇਅੰਤ ਸਿੰਘ ਹੈ ਅਤੇ ਨਾ ਹੀ ਡੀਜੀਪੀ ਗੌਰਵ ਯਾਦਵ ਕੇਪੀਐਸ ਗਿੱਲ ਹਨ ਤੇ ਨਾ ਹੀ ਉਹ ਅੱਸੀਆਂ ਦੇ ਹਾਲਾਤ ਹਨ। ਫਿਰ ਅੱਜ ਅਸੀਂ ਇਹ ਸਵਾਲ ਪੁੱਛਣ ਤੇ ਮਜਬੂਰ ਕਿਉਂ ਹੋ ਰਹੇ ਹਾਂ? ਕਿਉਂ ਇਹ ਸਵਾਲ ਸਾਡੇ ਜ਼ਿਹਨ ਦੇ ਵਿੱਚ ਆ ਰਿਹਾ ਹੈ? ਸ਼ਾਇਦ ਇਸ ਲਈ ਕਿ ਪੰਜਾਬ ਪੁਲਿਸ ਨੂੰ ਜਦੋਂ ਜਦੋਂ ਵੀ ਖੁੱਲ੍ਹ ਮਿਲਦੀ ਹੈ ਤਾਂ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਢੰਗ ਤਰੀਕਾ ਹੈ, ਜੋ ਢੰਗ ਤਰੀਕਾ ਉਹਨਾਂ ਨੂੰ ਕੰਮ ਕਰਨ ਦਾ ਆਉਂਦਾ ਹੈ, ਉਹ ਹਮੇਸ਼ਾ ਹੀ ਕਾਨੂੰਨ ਨੂੰ ਛਿੱਕੇ ਟੰਗਣ ਵਾਲਾ ਹੁੰਦਾ ਹੈ। ਲਾ ਐਂਡ ਆਰਡਰ, ਨਸ਼ਾ ਅਤੇ ਗੈਂਗਸਟਰ, ਜਦੋਂ ਇਹਨਾਂ ਕਰਕੇ ਸਰਕਾਰ ਦੀ ਆਲੋਚਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਪੰਜਾਬ ਪੁਲਿਸ ਨੂੰ ਹਾਲਾਤ ਤੇ ਕਾਬੂ ਪਾਉਣ ਲਈ ਕਿਹਾ ਜਾਂਦਾ ਹੈ ਤੇ ਸ਼ਾਇਦ ਉਹਨਾਂ ਨੂੰ ਖੁੱਲ੍ਹੀ ਛੁੱਟੀ ਵੀ ਦੇ ਦਿੱਤੀ ਜਾਂਦੀ ਹੈ ਕਿ ਤੁਸੀਂ ਜੋ ਮਰਜ਼ੀ ਢੰਗ ਤਰੀਕਾ ਅਪਣਾਓ, ਲੇਕਿਨ ਹਾਲਾਤਾਂ ਦੇ ਉੱਤੇ ਕਾਬੂ ਪਾਓ। ਉਦੋਂ ਤੋਂ ਹੀ ਲਗਾਤਾਰ ਹਰ ਵਾਰਦਾਤ ਤੋਂ ਬਾਅਦ ਪੁਲਿਸ ਦੇ ਐਨਕਾਊਂਟਰ ਹੋਣੇ ਸ਼ੁਰੂ ਹੋ ਗਏ ਹਨ। ਜ਼ਿਆਦਾਤਰ ਕੇਸਾਂ ਦੇ ਵਿੱਚ ਗੋਲੀ ਲੱਤ ਤੇ ਵੱਜਦੀ ਹੈ, ਪਰ ਕਿਤੇ-ਕਿਤੇ ਜਿੱਥੇ ਵੀ ਵਾਰਦਾਤ ਕੋਈ ਵੱਡੀ ਹੁੰਦੀ ਹੈ ਜਾਂ ਜਿੱਥੇ ਲੋਕਾਂ ਦਾ ਰੋਹ ਉਸ ਵਾਰਦਾਤ ਦੇ ਪ੍ਰਤੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਹੈ ਤਾਂ ਮੁਲਜ਼ਮਾਂ ਦੀ ਮੌਤ ਵੀ ਹੁੰਦੀ ਹੈ, ਐਨਕਾਊਂਟਰ ਦੇ ਵਿੱਚ ਮਾਰੇ ਵੀ ਜਾਂਦੇ ਨੇ। ਪੁਲਿਸ ਦਾ ਡਰ ਬਿਠਾਇਆ ਜਾ ਰਿਹਾ ਸੀ ਇਹਨਾਂ ਗੈਂਗਸਟਰਾਂ ਵਿੱਚ, ਜੋ ਕਿ ਬਿਲਕੁਲ ਬੇਖੌਫ ਹੋ ਕੇ ਵਿਚਰ ਰਹੇ ਸਨ। ਇੱਥੋਂ ਤੱਕ ਤਾਂ ਲੋਕ ਸ਼ਾਇਦ ਪੁਲਿਸ ਦਾ ਸਾਥ ਦੇ ਰਹੇ ਸਨ ਜਾਂ ਸਾਥ ਦਿੰਦੇ ਦਿਖਾਈ ਦੇ ਰਹੇ ਸਨ, ਪਰ ਹੁਣ ਹੌਲੀ-ਹੌਲੀ ਪੰਜਾਬ ਪੁਲਿਸ ਦਾ ਅਸਲੀ ਚਿਹਰਾ ਜਿਹੜਾ ਹੈ ਉਹ ਬਾਹਰ ਆਉਣ ਲੱਗ ਪਿਆ। ਗੋਨਿਆਣਾ ਮੰਡੀ ਵਾਸੀ ਨਰਿੰਦਰਦੀਪ ਸਿੰਘ, ਉਮਰ ਚੌਂਤੀ ਸਾਲ, ਉਸ ਦੀ ਕਥਿਤ ਤੌਰ ਤੇ C I A staff ਵੱਲੋਂ ਤਸ਼ੱਦਦ ਕਰਨ ਦੇ ਨਾਲ ਮੌਤ ਹੋ ਗਈ। ਨਰਿੰਦਰਦੀਪ ਸਿੰਘ ਬਠਿੰਡਾ ਦੇ ਅਜੀਤ ਰੋਡ ਤੇ ਸਥਿਤ ਆਈਲੈਟਸ ਕੇਂਦਰ ਦੇ ਵਿੱਚ ਅਧਿਆਪਕ ਸੀ, ਟਿਊਟਰ ਸੀ। ਤੇਈ ਮਈ ਨੂੰ ਆਪਣੇ ਮਿੱਤਰਾਂ ਨਾਲ ਫਿਰੋਜ਼ਪੁਰ ਗਿਆ ਸੀ ਅਤੇ ਦੇਰ ਸ਼ਾਮ ਨੂੰ ਉਸ ਦਾ ਫੋਨ ਜਿਹੜਾ ਸੀ ਉਹ ਬੰਦ ਹੋ ਗਿਆ।
ਉਸ ਦੇ ਦੋਸਤ ਬਠਿੰਡਾ ਵਾਸੀ ਗਗਨਦੀਪ ਸਿੰਘ ਨੇ ਤੇਈ ਮਈ ਨੂੰ ਸ਼ਾਮ ਨੂੰ ਹੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਹ ਖੁਲਾਸਾ ਕਰ ਦਿੱਤਾ ਸੀ ਕਿ ਫਿਰੋਜ਼ਪੁਰ ਤੋਂ ਵਾਪਸ ਪਰਤਦਿਆਂ ਹੋਇਆਂ ਉਹਨਾਂ ਨੂੰ C I A staff ਨੇ ਚੱਕ ਲਿਆ ਸੀ ਤੇ ਦੋਵਾਂ ਦੇ ਉੱਤੇ ਨਸ਼ਿਆਂ ਬਾਰੇ ਪੁੱਛ ਪੜਤਾਲ ਹੋਈ ਸੀ। ਪੁੱਛ ਪੜਤਾਲ ਦੇ ਦੌਰਾਨ ਤਸ਼ੱਦਦ ਕੀਤਾ ਗਿਆ, ਜਿਸ ਦੇ ਕਾਰਨ ਨਰਿੰਦਰਦੀਪ ਸਿੰਘ ਦੀ ਮੌਤ ਹੋ ਗਈ। ਉਹਨਾਂ ਨੇ ਇਹ ਵੀ ਕਿਹਾ ਕਿ ਮੌਤ ਤੋਂ ਬਾਅਦ ਪੁਲਿਸ ਨੇ ਉਸ ਦੇ ਉੱਤੇ ਦਬਾਅ ਪਾ ਕੇ ਨਰਿੰਦਰਦੀਪ ਦੇ ਪਰਿਵਾਰ ਦੇ ਨਾਲ ਫੋਨ ਤੇ ਗੱਲ ਕਰਵਾਈ। ਗੱਲ ਕਰਵਾ ਕੇ ਝੂਠ ਬੁਲਵਾਇਆ ਗਿਆ ਕਿ ਨਰਿੰਦਰਦੀਪ ਦੀ ਸੜਕ ਹਾਦਸੇ ਦਾ ਵਿੱਚ ਉਹ ਸ਼ਿਕਾਰ ਹੋ ਗਿਆ ਹੈ। ਸੜਕ ਹਾਦਸੇ ਵਿੱਚ ਸੱਟਾਂ ਲੱਗਣ ਤੋਂ ਬਾਅਦ ਉਸ ਨੂੰ ਬਠਿੰਡਾ ਦੇ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ। ਪਰਿਵਾਰ ਵੱਲੋਂ ਲਾਸ਼ ਦਾ ਸੰਸਕਾਰ ਕਰਨ ਤੋਂ ਇਨਕਾਰ ਕਰਨ ਦੇ ਉੱਪਰ ਪੁਲਿਸ ਨੇ ਪਹਿਲਾਂ ਤਾਂ ਥਾਣਾ ਕੈਨਾਲ ਕਲੋਨੀ ਬਠਿੰਡਾ ਦੇ ਵਿੱਚ ਮ੍ਰਿਤਕ ਦੇ ਦੋ ਦੋਸਤਾਂ ਗਗਨਦੀਪ ਅਤੇ ਹੈਪੀ ਲੂਥਰਾ ਸਣੇ ਬਠਿੰਡਾ C I A to ਦੇ ਥਾਣੇਦਾਰ ਅਵਤਾਰ ਸਿੰਘ ਤਾਰੀ ਨੂੰ ਨਾਮਜ਼ਦ ਕੀਤਾ ਸੀ। ਲੇਕਿਨ ਹੁਣ ਦਬਾਅ ਹੋਰ ਜ਼ਿਆਦਾ ਵਧਣ ਦੇ ਮਗਰੋਂ ਪੁਲਿਸ ਨੇ C I A staff ਦੇ ਤਿੰਨ ਹੋਰ ਮੁਲਾਜ਼ਮਾਂ ਹੌਲਦਾਰ ਹਰਵਿੰਦਰ ਸਿੰਘ, ਸੀਨੀਅਰ ਸਿਪਾਹੀ ਲਖਵਿੰਦਰ ਸਿੰਘ ਅਤੇ ਗੁਰਪਾਲ ਸਿੰਘ ਨੂੰ ਕੇਸ ਦੇ ਵਿੱਚ ਸ਼ਾਮਿਲ ਕੀਤਾ ਹੈ। ਇਹਨਾਂ ਨੂੰ ਵੀ ਇਹਨਾਂ ਦੇ ਉੱਪਰ ਵੀ ਮਾਮਲਾ ਦਰਜ ਕੀਤਾ ਗਿਆ। ਇਸੇ ਤਰੀਕੇ ਨਾਲ ਹੀ ਇੱਕ ਹੋਰ ਮਾਮਲੇ ਵਿੱਚ ਬਾਰਾਂ ਮਈ ਨੂੰ ਪੁਲਿਸ ਨੇ ਪਿੰਡ ਰੇੜਵਾਂ ਦੇ ਦੋ ਨੌਜਵਾਨਾਂ ਤਾਜਵੀਰ ਸਿੰਘ ਤੇ ਗੱਗੂ ਨੂੰ ਅਤੇ ਪਿੰਡ ਸਹਿਜਲਵਾਲ ਦੇ ਮੇਜਰ ਸਿੰਘ ਨੂੰ ਹਿਰਾਸਤ ਦੇ ਵਿੱਚ ਲਿਆ। ਪੁਲਿਸ ਵੱਲੋਂ ਕੀਤੇ ਕਥਿਤ ਅਣਮਨੁੱਖੀ ਤਸ਼ੱਦਦ ਮਗਰੋਂ ਤਾਜਵੀਰ ਸਿੰਘ ਪੁੱਤਰ ਕੁਲਦੀਪ ਸਿੰਘ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਤਾਜਵੀਰ ਦੇ ਦਾਦਾ ਜਿਹੜੇ ਨੇ ਸੁਰਜੀਤ ਸਿੰਘ, ਉਹਨਾਂ ਦੇ ਕਹਿਣ ਤੇ ਪਿੰਡ ਦੇ ਸਰਪੰਚ ਮਨਪ੍ਰੀਤ ਸਿੰਘ ਮੰਨਾ ਨੇ ਪੁਲਿਸ ਕੋਲੋਂ ਗੱਲਬਾਤ ਕਰਕੇ ਪੁਲਿਸ ਦੇ ਕੋਲੋਂ ਇਹਨਾਂ ਨੌਜਵਾਨਾਂ ਨੂੰ ਛੁਡਾ ਕੇ ਪਿੰਡ ਵਾਪਸ ਲਿਆਇਆ ਜਾਂਦਾ। ਉਸ ਦਿਨ ਤੋਂ ਹੀ ਤਾਜਵੀਰ ਜੇਰੇ ਇਲਾਜ ਸੀ। ਅੱਜ ਸਿਵਲ ਹਸਪਤਾਲ ਕੋਟ ਈਸੇ ਖਾਂ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। C I A staff ਦੇ ਮੁਖੀ ਬਲਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਸੀ। ਸਰਪੰਚ ਮਨਪ੍ਰੀਤ ਸਿੰਘ ਨੇ ਇੱਕ ਅਖਬਾਰ ਨੂੰ ਇਹ ਦੱਸਿਆ ਕਿ ਉਹਨਾਂ ਦੀ ਫੋਨ ਤੇ ਥਾਣੇਦਾਰ ਨਾਲ ਨੌਜਵਾਨਾਂ ਨੂੰ ਛੁਡਾਉਣ ਬਾਰੇ ਗੱਲ ਹੋਈ ਸੀ। ਉਪ ਮੰਡਲ ਪੁਲਿਸ ਅਧਿਕਾਰੀ ਰਤਨ ਰਮਨਦੀਪ ਸਿੰਘ ਨੇ ਵੀ ਇਸ ਮਾਮਲੇ ਬਾਰੇ ਅਗਿਆਨਤਾ ਪ੍ਰਗਟਾਈ। ਉਹ ਕਹਿੰਦੇ, ਮੈਨੂੰ ਵੀ ਇਸ ਦੇ ਬਾਰੇ ਕੁਝ ਨਹੀਂ ਪਤਾ। ਮ੍ਰਿਤਕ ਦੇ ਚਾਚਾ ਚਮਕੌਰ ਸਿੰਘ ਨੇ ਦੱਸਿਆ ਕਿ ਸਿਵਲ ਕੱਪੜਿਆਂ ਦੇ ਵਿੱਚ ਆਏ ਵਿਅਕਤੀਆਂ ਨੇ ਤਾਜਵੀਰ ਨੂੰ ਘਰ ਦੇ ਵਿੱਚੋਂ ਹੀ ਹਿਰਾਸਤ ਦੇ ਵਿੱਚ ਲਿਆ ਸੀ। ਐਸਐਸਪੀ ਅਜੇ ਗਾਂਧੀ ਨੇ ਕਿਹਾ ਕਿ ਜ਼ਿਲ੍ਹਾ ਪੁਲਿਸ ਨੇ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਸੀ।
ਹੁਣ ਪੁਲਿਸ ਸੂਤਰਾਂ ਨੇ ਇੱਕ ਅਖਬਾਰ ਨੂੰ ਇਹ ਦੱਸਿਆ ਹੈ ਕਿ ਨੌਜਵਾਨਾਂ ਨੂੰ ਪੁਲਿਸ ਦੇ ਇੰਟੈਲੀਜੈਂਸ ਵਿੰਗ ਦੀ ਟੀਮ ਨੇ ਹਿਰਾਸਤ ਦੇ ਵਿੱਚ ਲਿਆ ਸੀ। ਪਰਿਵਾਰ ਦੇ ਨੇ ਵੀ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਪਰ ਫਿਰ ਪੁਲਿਸ ਦੇ ਉਪ ਕਪਤਾਨ ਜਿਹੜੇ ਨੇ ਧਰਮਕੋਟ ਨੇ ਥਾਣਾ ਧਰਮਕੋਟ ਦੇ ਵਿੱਚ ਪਰਿਵਾਰ ਨਾਲ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਗੱਲਬਾਤ ਕੀਤੀ ਤੇ ਲਾਸ਼ ਦਾ ਪੋਸਟਮਾਰਟਮ ਕਰਨ ਲਈ ਪਰਿਵਾਰ ਨੂੰ ਮਨਾ ਲਿਆ ਹੈ। ਇਹ ਇੱਕ ਦੂਸਰੀ ਘਟਨਾ ਵਾ ਇਸ ਤਰੀਕੇ ਦੀ ਹੋਈ ਹੈ ਜਿੱਥੇ ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਕਿਹੜਾ ਪੁਲਿਸ, ਕਿਹੜਾ ਥਾਣਾ ਉਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਲੈ ਗਿਆ ਹੈ ਤੇ ਉਸ ਦੀ ਮੌਤ ਹੋ ਜਾਂਦੀ। ਇਹੀ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਵਾਰਦਾਤਾਂ ਸਾਡੇ ਸਾਹਮਣੇ ਆਈਆਂ ਨੇ ਜਿੱਥੇ ਪੁਲਿਸ ਵੱਲੋਂ ਵਧੀਕੀ ਕੀਤੀ ਗਈ ਹੈ, ਧੱਕਾ ਕੀਤਾ ਗਿਆ ਹੈ। ਪਟਿਆਲੇ ਦੇ ਕਰਨਲ ਕੁੱਟਮਾਰ ਕਾਂਡ ਤੋਂ ਬਾਅਦ ਹੁਣ ਸੀਂਹਦੋਦ ਦੇ ਹਰਪ੍ਰੀਤ ਦਾ ਪਰਿਵਾਰ ਵੀ ਅਦਾਲਤ ਪਹੁੰਚ ਗਿਆ ਹੈ। ਹਾਈ ਕੋਰਟ ਉਹਨਾਂ ਵੱਲੋਂ ਪਟੀਸ਼ਨ ਪਾਈ ਗਈ ਹੈ ਕਿ ਜਿਹੜਾ ਪੁਲਿਸ ਐਨਕਾਊਂਟਰ ਹੋਇਆ ਸੀ, ਜਿੱਥੇ ਉਹਨਾਂ ਦੇ ਪੁੱਤਰ ਹਰਪ੍ਰੀਤ ਨੂੰ ਇਹ ਕਿਹਾ ਗਿਆ ਸੀ ਕਿ ਪੁਲਿਸ ਦੇ ਮੁਕਾਬਲੇ 'ਚ ਮਾਰਿਆ ਗਿਆ ਹੈ, ਉਹ ਐਨਕਾਊਂਟਰ ਨੂੰ ਝੂਠਾ ਦੱਸਿਆ ਜਾ ਰਿਹਾ ਹੈ, ਉਸ ਨੂੰ ਚੈਲੰਜ ਕੀਤਾ ਗਿਆ। ਇਸ ਤੋਂ ਪਹਿਲਾਂ ਦਸ ਮਾਰਚ ਨੂੰ ਇੱਕ ਨਸ਼ਾ ਤਸਕਰ ਤਜਿੰਦਰ ਸਿੰਘ ਦੇ ਰਾਜਪੁਰਾ ਵਿਖੇ ਹੋਏ ਪੁਲਿਸ ਮੁਕਾਬਲੇ ਨੂੰ ਵੀ ਝੂਠਾ ਕਰਾਰ ਦਿੱਤਾ ਗਿਆ ਹੈ। ਉਸ ਦੇ ਮਾਤਾ ਜਿਹੜੇ ਨੇ ਉਹ ਵੀ ਸਾਹਮਣੇ ਆਏ ਨੇ, ਉਹਨਾਂ ਵੱਲੋਂ ਵੀ ਦੋਸ਼ ਲਾਏ ਗਏ ਨੇ। ਇੱਥੋਂ ਤੱਕ ਦੱਸਿਆ ਗਿਆ ਹੈ ਕਿ ਇੰਨੇ ਸਮੇਂ ਨਾਲ ਇੰਨੇ ਵੱਜ ਕੇ ਇੰਨੇ ਮਿੰਟ ਤੇ ਇਸ ਕਾਰ ਵਿੱਚੋਂ ਕੱਢ ਕੇ ਮੇਰੇ ਬੇਟੇ ਨੂੰ ਇੱਕ ਕਾਲੇ ਰੰਗ ਦੀ ਸਕਾਰਪੀਓ ਦੇ ਵਿੱਚ ਸਿੱਟ ਕੇ ਲੈ ਕੇ ਗਏ ਸੀ। ਇਹ ਸਾਰਾ ਕੁਝ ਉਹਨਾਂ ਦੇ ਮਾਤਾ ਵੱਲੋਂ ਬਿਆਨ ਕੀਤਾ ਗਿਆ। ਹੁਣ ਇਸ ਦੇ ਉੱਪਰ ਬੜੀਆਂ ਗੱਲਾਂ ਹੋਣਗੀਆਂ। ਕਈ ਲੋਕ ਇਹ ਵੀ ਕਹਿਣਗੇ ਕਿ ਜਿਹੜਾ ਕਰਨਲ ਦਾ ਪਰਿਵਾਰ ਹੈ ਉਹੀ ਇਹਨਾਂ ਲੋਕਾਂ ਨੂੰ ਸਾਹਮਣੇ ਲੈ ਕੇ ਆ ਰਿਹਾ ਹੈ, ਉਹਨਾਂ ਦੇ ਬਹਿਕਾਵੇ ਵਿੱਚ ਆ ਕੇ ਜਾਂ ਉਹਨਾਂ ਦੀ ਚੱਕ ਵਿੱਚ ਆ ਕੇ ਇਹ ਪਰਿਵਾਰ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ। ਉਹ ਇਹਨਾਂ ਪਰਿਵਾਰਾਂ ਦੀ ਮਦਦ ਕਰ ਰਹੇ ਨੇ, ਹਾਈ ਕੋਰਟ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ, ਵਕੀਲਾਂ ਨੂੰ ਵੀ ਮਿਲਾ ਰਹੇ ਨੇ, ਤਾਂ ਕਿ ਇਹਨਾਂ ਚਾਰਾਂ ਇੰਸਪੈਕਟਰਾਂ ਤੇ ਪਟਿਆਲਾ ਪੁਲਿਸ ਦੇ, ਜਿਨ੍ਹਾਂ ਨਾਲ ਉਹਨਾਂ ਦੀ ਕਰਨਲ ਨਾਲ ਹੋਈ ਕੁੱਟ ਮਾਰ ਦੇ ਬਾਅਦ ਖੁੰਦਕ ਹੈ, ਉਹਨਾਂ ਤੇ ਪ੍ਰੈਸ਼ਰ ਵਧਾਇਆ ਜਾ ਸਕੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਸਾਇਆ ਜਾ ਸਕੇ। ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਦੇ ਬੀਜੇਪੀ ਨਾਲ ਨਜ਼ਦੀਕੀਆਂ ਨੂੰ ਵੀ ਲਿਆਂਦਾ ਜਾਏਗਾ। ਇਹ ਕਿਹਾ ਜਾਏਗਾ ਕਿ ਸਾਰਾ ਕੁਝ ਰਾਜਨੀਤੀ ਤੋਂ ਪ੍ਰੇਰਿਤ ਹੈ, ਇਹਦੇ ਵਿੱਚ ਸਿਆਸਤ ਹੋ ਰਹੀ ਹੈ। ਲੇਕਿਨ ਅਸੀਂ ਜੋ ਕੁਝ ਵਾਪਰ ਰਿਹਾ ਹੈ ਉਸ ਤੋਂ ਆਪਣੀਆਂ ਅੱਖਾਂ ਨੂੰ ਬੰਦ ਕਰ ਨਹੀਂ ਕਰ ਸਕਦੇ, ਅੱਖਾਂ ਨੂੰ ਪਰੇ ਨਹੀਂ ਕਰ ਸਕਦੇ। ਜੋ ਕੁਝ ਹੋ ਰਿਹਾ ਹੈ ਉਹ ਸਾਡੇ ਸਾਹਮਣੇ ਹੋ ਰਿਹਾ ਹੈ ਔਰ ਦਿਨ ਬ ਦਿਨ ਇਹ ਗੱਲਾਂ ਜਿਹੜੀਆਂ ਨੇ ਇਹ ਹੋਰ ਸਾਹਮਣੇ ਆ ਰਹੀਆਂ ਨੇ, ਮਾਮਲੇ ਵੱਧਦੇ ਜਾ ਰਹੇ ਨੇ। ਲੇਕਿਨ ਜਿਹੜਾ ਅੰਜਾਮ ਹੈ ਇਹਨਾਂ ਮਾਮਲਿਆਂ ਦਾ ਉਹ ਨੌਜਵਾਨਾਂ ਦੀ ਮੌਤ ਦੇ ਵਿੱਚ ਹੀ ਹੋ ਰਿਹਾ ਹੈ, ਚਾਹੇ ਉਹ ਪੁਲਿਸ ਮੁਕਾਬਲੇ ਹੋਣ, ਚਾਹੇ ਥਾਣਿਆਂ ਦੇ ਵਿੱਚ ਕੀਤਾ ਗਿਆ ਅਣਮਨੁੱਖੀ ਤਸ਼ੱਦਦ।
ਇਹ ਸਾਰਾ ਕੁਝ ਉਦੋਂ ਵੀ ਵਾਪਰਿਆ ਸੀ ਜਦੋਂ ਅੱਤਵਾਦ ਨੂੰ ਖਤਮ ਕਰਨ ਦੇ ਨਾਮ ਤੇ ਪੁਲਿਸ ਨੂੰ ਖੁੱਲ੍ਹੀ ਛੁੱਟੀ ਮਿਲੀ ਸੀ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸੇ ਤਰੀਕੇ ਨਾਲ ਨੌਜਵਾਨ ਗਾਇਬ ਹੋਏ ਸੀ, ਪੁਲਿਸ ਮੁਕਾਬਲੇ ਹੋਏ ਸੀ। ਉਦੋਂ ਵੀ ਨੌਜਵਾਨਾਂ ਦੇ ਮਾਂ-ਬਾਪ ਇੱਕ ਥਾਣੇ ਤੋਂ ਦੂਜੇ ਥਾਣੇ ਦਰ-ਦਰ ਭਟਕਦੇ ਰਹਿੰਦੇ ਸੀ ਔਰ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਕਿ ਕਿਹੜਾ ਥਾਣਾ, ਕਿਹੜਾ ਪੁਲਿਸ ਅਫਸਰ, ਕਿਹੜੀ ਟੀਮ ਉਹਨਾਂ ਦੇ ਬੱਚਿਆਂ ਨੂੰ ਚੱਕ ਕੇ ਲੈ ਗਈ ਹੈ, ਕਿਸ ਨੇ ਹਿਰਾਸਤ ਦੇ ਵਿੱਚ ਲਿਆ ਹੈ। ਹਿਰਾਸਤ ਵਿੱਚ ਦਿਖਾਇਆ ਵੀ ਨਹੀਂ ਜਾਂਦਾ ਸੀ ਤੇ ਸਿਰਫ ਮੁਕਾਬਲੇ ਦੀਆਂ ਖਬਰਾਂ ਹੀ ਬਾਹਰ ਆਉਂਦੀਆਂ ਸੀ। ਬਹੁਤ ਅਫਸਰ ਉਦੋਂ ਵੀ ਤਰੱਕੀਆਂ ਦੇ ਲਈ ਇਹ ਸਾਰਾ ਕੁਝ ਕਰ ਰਹੇ ਸੀ। ਹੁਣ ਵੀ ਜਦੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਪੁਲਿਸ ਦੇ ਹਰ ਐਸਐਸਪੀ ਨੂੰ, ਹਰ ਥਾਣੇਦਾਰ ਨੂੰ ਅਕਾਊਂਟੇਬਲ ਬਣਾਇਆ ਗਿਆ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਕਿੰਨੇ ਲੋਕ ਫੜੇ ਜਾ ਰਹੇ ਨੇ ਨਸ਼ਿਆਂ ਦੇ ਮਾਮਲੇ ਦੇ ਵਿੱਚ ਜਾਂ ਕੀ ਤੁਸੀਂ ਕਾਰਵਾਈ ਕਰ ਰਹੇ ਹੋ। ਜੇ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਨੂੰ ਇਸ ਲਈ ਜ਼ਿੰਮੇਵਾਰ ਠਹਿਰਾਇਆ ਜਾਏਗਾ। ਸ਼ਾਇਦ ਉਸ ਕਰਕੇ ਰਿਜ਼ਲਟ ਦਿਖਾਉਣ ਦੇ ਲਈ ਇਸ ਤਰ੍ਹਾਂ ਨੌਜਵਾਨ ਚੱਕੇ ਜਾ ਰਹੇ ਨੇ ਤੇ ਉਹਨਾਂ ਦੇ ਉੱਤੇ ਨਸ਼ਿਆਂ ਦੇ ਪਰਚੇ ਪਾਏ ਜਾ ਰਹੇ ਨੇ ਜਾਂ ਤਸ਼ੱਦਦ ਕਰਕੇ ਉਹਨਾਂ ਨੂੰ ਇਕਬਾਲੀਆ ਜੁਰਮ ਕਰਨ ਦੇ ਲਈ ਮਨਾਉਣ ਦਾ ਦਬਾਅ ਪਾਇਆ ਜਾ ਰਿਹਾ ਹੈ। ਹੋ ਸਕਦਾ ਹੈ ਸਭ ਕੁਝ ਹੋ ਰਿਹਾ ਹੋਵੇ, ਕਈ ਅਫਸਰ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਕੋਲੋਂ ਸ਼ਾਇਦ ਅਸਲੀ ਮੁਜਰਮ ਨਹੀਂ ਫੜੇ ਜਾ ਰਹੇ ਹੋਣ, ਲੇਕਿਨ ਆਪਣੀ ਨੌਕਰੀ ਬਚਾਉਣ ਦੇ ਲਈ ਜਾਂ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ ਉਹ ਇਹ ਸਭ ਕੁਝ ਕਰ ਰਹੇ ਹੋਣ। ਲੇਕਿਨ ਇਹਦਾ ਸੂਬੇ ਦੇ ਹਾਲਾਤਾਂ ਤੇ ਕੀ ਅਸਰ ਪੈ ਰਿਹਾ ਹੈ, ਉਹ ਵੀ ਦੇਖਣਾ ਪਏਗਾ। ਅਜੇ ਕੁਝ ਦਿਨ ਪਹਿਲਾਂ ਹੀ ਪ੍ਰਤਾਪ ਬਾਜਵਾ, ਜੋ ਕਿ ਲੀਡਰ ਆਫ ਆਪੋਜੀਸ਼ਨ ਹੈ, ਉਹਨਾਂ ਵੱਲੋਂ ਇੱਥੋਂ ਤੱਕ ਬਿਆਨ ਦੇ ਦਿੱਤੇ ਗਏ ਕਿ ਪੰਜਾਬ ਪੁਲਿਸ ਨੂੰ ਸਿਰੇ ਤੋਂ ਖਤਮ ਕਰਕੇ ਨਵੇਂ ਸਿਰੇ ਤੋਂ ਹੀ ਇੱਕ ਪੁਲਿਸ ਫੋਰਸ ਤਿਆਰ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਪੁਲਿਸ ਦੇ ਹਾਲਾਤ ਇੰਨੇ ਬੱਤਰ ਹੋ ਚੁੱਕੇ ਨੇ ਕਿ ਹੁਣ ਇਸ ਨੂੰ ਸੁਧਾਰਿਆ ਨਹੀਂ ਜਾ ਸਕਦਾ। ਇਸੇ ਤਰੀਕੇ ਨਾਲ ਪ੍ਰਗਟ ਸਿੰਘ ਵੱਲੋਂ ਵੀ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਸ ਗੱਲ ਦਾ ਖਦਸ਼ਾ ਪ੍ਰਗਟਾਇਆ ਗਿਆ ਕਿ ਪੰਜਾਬ ਬਹੁਤ ਤੇਜ਼ੀ ਨਾਲ ਪੁਲਿਸ ਸਟੇਟ ਬਣ ਰਿਹਾ ਹੈ, ਪੁਲਿਸ ਨੂੰ ਇੰਨੀਆਂ ਪਾਵਰਾਂ ਦੇ ਦਿੱਤੀਆਂ ਗਈਆਂ ਨੇ ਕਿ ਉਹਨਾਂ ਨੂੰ ਪੁੱਛਣ ਵਾਲਾ ਹੁਣ ਕੋਈ ਨਹੀਂ ਰਹਿ ਗਿਆ ਔਰ ਇਸ ਦੇ ਜਿਹੜੇ ਨਤੀਜੇ ਨੇ ਉਹ ਬਹੁਤ ਖਤਰਨਾਕ ਹੋਣਗੇ, ਕਿਉਂਕਿ ਜਦੋਂ ਅੰਨ੍ਹੀ ਪਾਵਰ ਕਿਸੇ ਨੂੰ ਮਿਲਦੀ ਹੈ ਤਾਂ ਉਸ ਦੇ ਨਤੀਜੇ ਹਮੇਸ਼ਾ ਹੀ ਗਲਤ ਨਿਕਲਦੇ ਨੇ, ਉਹ ਸਮਾਜ ਨੂੰ ਬਹੁਤ ਨੁਕਸਾਨ ਪਹੁੰਚਾਉਂਦੇ ਨੇ। ਔਰ ਇਹ ਸਾਰਾ ਕੁਝ ਇਹ ਨਹੀਂ ਕਿ ਕੋਈ ਆਪਣੇ ਖਿਆਲੀ ਪੁਲਾਵਾਂ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਘਾੜਤਾਂ ਕੱਢ ਰਿਹਾ ਹੈ। ਇਹ ਸਾਰਾ ਕੁਝ ਅੱਸੀ ਦੇ ਦਸ਼ਕ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਭੁਗਤਿਆ ਹੈ। ਹਜ਼ਾਰਾਂ ਨੌਜਵਾਨ, ਜਿਵੇਂ ਕਿ ਮੈਂ ਪਹਿਲਾਂ ਕਿਹਾ, ਉਹ ਕੇਪੀਐਸ ਗਿੱਲ ਤੇ ਬੇਅੰਤ ਸਿੰਘ ਦੇ ਇਹ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਨੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰ ਦਿੱਤੇ, ਸਿਰਫ ਇਹ ਦਿਖਾਉਣ ਦੇ ਲਈ ਅਸੀਂ ਅੱਤਵਾਦ ਖਤਮ ਕਰਕੇ ਸ਼ਾਂਤੀ ਵਾਪਸ ਲੈ ਕੇ ਆ ਰਹੇ ਹਾਂ, ਸ਼ਾਂਤੀ ਇਸ ਸੂਬੇ ਦੇ ਵਿੱਚ ਬਹਾਲ ਕਰ ਰਹੇ ਹਾਂ।
ਇੱਕ ਪੂਰੀ ਦੀ ਪੂਰੀ ਪੀੜ੍ਹੀ ਜਿਹੜੀ ਹੈ, ਨੌਜਵਾਨ ਪੀੜ੍ਹੀ, ਉਸ ਹਾਲਾਤਾਂ ਦੇ ਵਿੱਚ ਖਤਮ ਹੋ ਗਈ, ਗਰਕ ਹੋ ਗਈ। ਕੀ ਦੁਬਾਰਾ ਹੁਣ ਉਹੀ ਸਭ ਕੁਝ ਹੋਣ ਜਾ ਰਿਹਾ ਹੈ? ਕੀ ਇਹ ਲਾਅ ਐਂਡ ਆਰਡਰ ਜਿਹੜਾ ਪਹਿਲਾਂ ਖਰਾਬ ਕੀਤਾ ਗਿਆ ਜਾਂ ਇਹ ਨਸ਼ਾ ਜਿਹੜਾ ਵਿਕ ਰਿਹਾ ਹੈ, ਸ਼ਰੇਆਮ ਵਿਕ ਰਿਹਾ, ਉਹ ਇਸੇ ਪੁਲਿਸ ਫੋਰਸ ਦੀ ਨੱਕ ਦੇ ਥੱਲੇ ਵਿਕ ਰਿਹਾ ਸੀ। ਇਸੇ ਪੁਲਿਸ ਫੋਰਸ ਦੇ ਕੱਲ੍ਹ ਹੀ ਛੇ ਜਿਹੜੇ ਸਿਪਾਹੀ ਨੇ ਉਹ ਡੋਪ ਟੈਸਟ ਦੇ ਵਿੱਚ ਫੇਲ ਹੋਏ ਨੇ। ਇਹਨਾਂ ਦੇ ਕਈ ਮੁਲਾਜ਼ਮ ਨੇ ਉਹ ਨਸ਼ਿਆਂ ਨੂੰ ਵੇਚਦੇ ਫੜੇ ਗਏ ਨੇ, ਉਹਨਾਂ ਤੇ ਦੋਸ਼ ਲੱਗੇ ਨੇ ਕਿ ਉਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਸ਼ਾਮਿਲ ਨੇ। ਤਾਂ ਕੀ ਵਾਕਿਆ ਹੀ ਇਸ ਪੁਲਿਸ ਫੋਰਸ ਨੂੰ ਸਿਰੇ ਤੋਂ ਰੱਦ ਕਰਕੇ ਨਵੇਂ ਤਰੀਕੇ ਨਾਲ ਦੁਬਾਰਾ ਤਿਆਰ ਕਰਨ ਦੀ ਲੋੜ ਪੈ ਗਈ ਹੈ? ਇਹ ਵੀ ਕਿਹਾ ਜਾਂਦਾ ਸੀ ਕਿ ਉਹ ਜਿੰਨੇ ਕੁ ਉਸ ਅੱਸੀ ਦੇ ਦਸ਼ਕ ਦੇ ਵਿੱਚ ਪੁਲਿਸ ਵਾਲੇ ਸੀ, ਉਹ ਥੱਲੇ ਰੈਂਕਾਂ ਤੋਂ ਪ੍ਰਮੋਟ ਹੋ ਕੇ ਗਏ ਸੀ, ਉਹਨਾਂ ਦੇ ਢੰਗ ਤਰੀਕੇ ਅਜਿਹੇ ਹੀ ਸਨ, ਉਹਨਾਂ ਦੀ ਟ੍ਰੇਨਿੰਗ ਉਸ ਤਰੀਕੇ ਨਾਲ ਨਹੀਂ ਸੀ ਜਿਵੇਂ ਕਿ ਇੱਕ ਮਾਡਰਨ ਪੁਲਿਸ ਫੋਰਸ ਦੀ ਹੋਣੀ ਚਾਹੀਦੀ ਹੈ। ਔਰ ਬਹੁਤ ਵਾਰ ਕਿਹਾ ਗਿਆ ਸੀ ਕਿ ਹੁਣ ਜਿਹੜੀ ਨਵੀਂ ਭਰਤੀ ਹੋਈ ਹੈ, ਜਿਹੜੇ ਨਵੇਂ ਮੁੰਡੇ ਪੰਜਾਬ ਪੁਲਿਸ ਦੇ ਵਿੱਚ ਆਏ ਨੇ, ਉਹਨਾਂ ਦਾ ਤੇ ਉਹ ਪੁਰਾਣੇ ਮੁਲਾਜ਼ਮਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਪੜ੍ਹੇ ਲਿਖੇ ਨੌਜਵਾਨ ਨੇ, ਇਹ ਬਦਲਾਅ ਜ਼ਰੂਰ ਲੈ ਕੇ ਆਉਣਗੇ, ਇਹ ਪੁਲਿਸ ਫੋਰਸ ਦੇ ਕੰਮ ਕਰਨ ਦੇ ਤਰੀਕਿਆਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਲੈ ਕੇ ਆਉਣਗੇ। ਲੇਕਿਨ ਜੋ ਕੁਝ ਹੋ ਰਿਹਾ ਹੈ ਉਸ ਤੋਂ ਲੱਗਦਾ ਨਹੀਂ ਕਿ ਇਹਨਾਂ ਨਵੇਂ ਨੌਜਵਾਨਾਂ ਨੇ ਵੀ ਕੋਈ ਫਰਕ ਦਿਖਾਇਆ ਹੋਵੇ। ਸ਼ਾਇਦ ਇਹ ਵੀ ਉਹਨਾਂ ਪੁਰਾਣੇ ਰੰਗਾਂ ਦੇ ਵਿੱਚ ਹੀ ਢਲ ਗਏ ਨੇ ਜਿਹਦੇ ਲਈ ਇਹ ਪੰਜਾਬ ਪੁਲਿਸ ਦੀ ਫੋਰਸ ਬਦਨਾਮ ਸੀ। ਇੱਥੋਂ ਤੱਕ ਇਹਨਾਂ ਦਾ ਕੌਨਫੀਡੈਂਸ ਲੈਵਲ ਹਾਈ ਹੈ ਕਿ ਜਿੰਨੇ ਵੀ ਪੁਲਿਸ ਮੁਕਾਬਲੇ ਹੋ ਰਹੇ ਨੇ, ਸਾਰਿਆਂ ਦੇ ਵਿੱਚ ਸਿਰਫ ਜਗ੍ਹਾ ਦਾ, ਮੁਜਰਮ ਦਾ ਤੇ ਪੁਲਿਸ ਅਫਸਰ ਦਾ ਨਾਮ ਬਦਲਿਆ ਜਾ ਰਿਹਾ ਹੈ। ਬਾਕੀ ਸਾਰੀ ਦੀ ਸਾਰੀ ਸਟੋਰੀ, ਸਾਰੀ ਦੀ ਸਾਰੀ ਕਹਾਣੀ ਲਗਭਗ ਅੱਖਰ ਟੂ ਅੱਖਰ ਮੈਚ ਕਰਦੀ ਹੈ, ਮਿਲਦੀ ਜੁਲਦੀ ਹੈ। ਉਸ ਨੂੰ ਬਦਲਣ ਦੀ ਵੀ ਕੋਸ਼ਿਸ਼ ਨਹੀਂ ਕੀਤੀ ਗਈ। ਨਾ ਹੀ ਸਾਡੀਆਂ ਅਦਾਲਤਾਂ ਪੁੱਛਦੀਆਂ ਨੇ ਕਿ ਤੁਸੀਂ ਜੇ ਪੰਜਾਹ ਤੋਂ ਵੱਧ ਐਨਕਾਊਂਟਰ ਕਰਕੇ ਲੈ ਕੇ ਆਏ ਹੋ, ਸਾਰਿਆਂ ਦੀ ਕਹਾਣੀ, ਸਾਰਿਆਂ ਦੀ ਸਟੋਰੀ ਇਨ ਬਿਨ ਮੇਲ ਕਿਵੇਂ ਖਾਂਦੀ ਹੈ? ਇਸ ਦੇ ਉੱਪਰ ਅਦਾਲਤਾਂ ਵੀ ਸਵਾਲ ਨਹੀਂ ਚੱਕਦੀਆਂ, ਸਗੋਂ ਕੰਮ ਉਸੇ ਤਰੀਕੇ ਨਾਲ ਚੱਲੀ ਜਾ ਰਿਹਾ ਹੈ। ਸੋ ਸ਼ਾਇਦ ਸਮਾਂ ਆ ਗਿਆ ਹੈ ਕਿ ਇਹਨਾਂ ਨੂੰ ਜਿਹੜੀ ਖੁੱਲ੍ਹੀ ਛੁੱਟੀ ਦਿੱਤੀ ਗਈ ਹੈ, ਖੁੱਲ੍ਹੀ ਛੂਟ ਦਿੱਤੀ ਗਈ ਹੈ ਕਿ ਕਿਸੇ ਵੀ ਤਰੀਕੇ ਨਾਲ ਤੁਸੀਂ ਹਾਲਾਤਾਂ ਤੇ ਕਾਬੂ ਪਾਏ, ਉਹਦੇ ਉੱਤੇ ਮੁੜ ਵਿਚਾਰ ਕਰਨ ਦੀ ਲੋੜ ਜ਼ਰੂਰ ਹੈ। ਕਿਉਂਕਿ ਜੇ ਤੁਸੀਂ ਕ੍ਰਾਈਮ ਨੂੰ ਇਹਨਾਂ ਗਲਤ ਢੰਗਾਂ ਦੇ ਨਾਲ ਹੀ ਨਜਿੱਠਣ ਦੀ ਕੋਸ਼ਿਸ਼ ਕਰੋਗੇ, ਉਹਦੇ ਨਾਲ ਜਿਹੜੇ ਨਿਰਦੋਸ਼ ਲੋਕ ਮਾਰੇ ਜਾਂਦੇ ਨੇ, ਜੋ ਫਸ ਜਾਂਦੇ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ, ਉਹਨਾਂ ਦੇ ਸੱਜਣਾ ਮਿੱਤਰਾਂ ਦੇ ਵਿੱਚ ਅਜਿਹੇ ਹਾਲਾਤ ਪੈਦਾ ਹੋ ਜਾਂਦੇ ਨੇ ਕਿ ਉਹ ਸ਼ਾਇਦ ਬਦਲਾ ਲੈਣ ਦੀ ਖਾਤਰ ਜਾਂ ਉਹ ਸਿਸਟਮ ਤੋਂ ਇੰਨਾ ਅੱਕ ਜਾਂਦੇ ਨੇ ਕਿ ਉਹ ਗਲਤ ਰਸਤੇ ਦੇ ਵਿੱਚ ਜ਼ਰੂਰ ਚਲੇ ਜਾਂਦੇ ਨੇ, ਗਲਤ ਰਸਤੇ ਅਖਤਿਆਰ ਕਰ ਲੈਂਦੇ ਨੇ। ਤੁਸੀਂ ਪ੍ਰੋਬਲਮ ਨੂੰ ਖਤਮ ਕਰਨ ਦੀ ਥਾਂ ਤੇ ਉਸ ਨੂੰ ਹੋਰ ਵੱਡਾ ਕਰ ਲੈਂਦੇ ਹੋ, ਹੋਰ ਸਮਾਜ ਦੇ ਵਿੱਚ ਅਜਿਹੇ ਲੋਕ ਪੈਦਾ ਕਰ ਦਿੰਦੇ ਹੋ ਜੋ ਇਸ ਸਿਸਟਮ ਤੋਂ ਤੰਗ ਆ ਚੁੱਕੇ ਹੁੰਦੇ ਨੇ, ਜੋ ਇਸ ਸਿਸਟਮ ਦੀ ਮਾਰ ਝੱਲ ਚੁੱਕੇ ਹੁੰਦੇ ਨੇ। ਸੋ ਇਹ ਵਕਤ ਅਜਿਹਾ ਹੈ ਜਦੋਂ ਮੁੱਖ ਮੰਤਰੀ ਨੂੰ ਤੇ ਡੀਜੀਪੀ ਗੌਰਵ ਯਾਦਵ ਨੂੰ ਇਹ ਦੇਖਣ ਦੀ ਲੋੜ ਹੈ, ਇਹ ਸੋਚਣ ਦੀ ਲੋੜ ਹੈ ਕਿ ਇਹ ਜਿਸ ਤਰੀਕੇ ਦੀ ਅਸੀਂ ਖੁੱਲ੍ਹੀ ਛੁੱਟੀ ਦਿੱਤੀ ਹੈ, ਉਸ ਜਿਹੜੇ ਕੇਸ ਆ ਰਹੇ ਨੇ, ਤਸ਼ੱਦਦ ਦੇ ਕੇਸ ਆ ਰਹੇ ਨੇ, ਤਸ਼ੱਦਦ ਦੇ ਨਾਲ ਹੋ ਰਹੀਆਂ ਮੌਤਾਂ ਨੇ, ਇਹਨਾਂ ਨੂੰ ਸਖਤੀ ਨਾਲ ਨਜਿੱਠਣ ਦੀ ਲੋੜ ਹੈ। ਜੋ ਅਜਿਹੇ ਪੁਲਿਸ ਅਫਸਰ ਮਿਲ ਰਹੇ ਨੇ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ, ਉਹਨਾਂ ਨੂੰ ਫੌਰੀ ਤੌਰ ਤੇ ਇੱਥੋਂ ਬਰਖਾਸਤ ਕਰਨ ਦੀ ਲੋੜ ਹੈ ਤਾਂ ਕਿ ਪੁਲਿਸ ਫੋਰਸ ਦੇ ਵਿੱਚ ਵੀ ਇੱਕ ਮੈਸੇਜ ਜਾਵੇ ਕਿ ਪਹਿਲਾਂ ਕੀਤੀਆਂ ਹੋਈਆਂ ਗਲਤੀਆਂ ਨੂੰ ਦੁਹਰਾਉਣ ਦੀ ਲੋੜ ਨਹੀਂ ਹੈ। ਤੁਸੀਂ ਹਾਲਾਤ ਤੇ ਕਾਬੂ ਜ਼ਰੂਰ ਪਾਉਣਾ ਹੈ, ਲੇਕਿਨ ਪਾਉਣਾ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਹੀ ਹੈ। ਇਸ ਤਰ੍ਹਾਂ ਦੇ ਜਿਹੜਾ ਮੈਸੇਜ ਹੈ ਉਹ ਦੇਣ ਦੀ ਬਹੁਤ ਸਖਤ ਲੋੜ ਹੈ ਤਾਂ ਕਿ ਹਾਲਾਤ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਖਰਾਬ ਨਾ ਹੋਣ। ਉਮੀਦ ਕਰਦੇ ਹਾਂ ਗੌਰਵ ਯਾਦਵ ਜੀ ਇਹ ਗੱਲਾਂ ਵਿਚਾਰਨਗੇ, ਸੁਣਨਗੇ ਤੇ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਵੀ ਇਹਨਾਂ ਗੱਲਾਂ ਦੇ ਉੱਤੇ ਥੋੜ੍ਹੀ ਬਹੁਤ ਗੌਰ ਫਰਮਾਉਣਗੇ ਤਾਂ ਕਿ ਹਾਲਾਤਾਂ ਨੂੰ ਵਿਗੜਨ ਤੋਂ ਰੋਕਿਆ ਜਾ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।